ਸਤਿਰਾਕਸ਼ਿ ਰਈ ਗੁਰੂ ਸਾਹਿਬ ਜੀਓ ਸੋਰਠਿ ਮਹਲਾ ਪੰਜਵਾਂ ਗੁਰਪੂਰੇ ਕਿਰਪਾ ਧਾਰੀ ਪ੍ਰਭ ਬੂਰੀ ਲੋਚ ਹਮਾਰੀ ਕ੍ਰਿਸ਼ਨਾਨ ਅਗੜਹ ਆਏ ਆਨੰਦ ਮੰਗਲ ਸੁਖ ਪਾਏ ਗੁਰਪੂਰੇ ਕਿਰਪਾ ਦਰੇ ਪ੍ਰਭ ਪੂਰੀ ਲੋਚ ਹਮਾਰੀ ਕਰਿ ਇਸ ਨਾਮ ਨਿਗਰਹਿ ਆਈ ਅਨੰਦ ਬੰਗਲ ਸੁਖ ਪਾਈ ਸੰਤੋ ਰਾਮ ਨਾਮਨੇ ਸਤਰੀਏ ਓਠਤ ਬੈਠਤ ਹਰ ਹਰ ਧਿਆਈਐ ਅਨ ਦਿਨ ਸੋਗਤ ਕਰੀਏ ਰਹਾਉ ਸਤ ਕਮਾਰ ਗੰਧਰਮ ਕੀ ਪੌਣੀ ਕੋ ਵਡ ਬਾਗੀ ਪਾਏ ਕੋਟ ਜਨਮ ਕੇ ਕਿਲ ਵਿਖ ਨਾਸੇ ਹਰ ਚਰਨੀ ਚਿਤ ਲਾਏ ਉਹ ਸਤ ਕਰੋ ਸਦਾ ਪ੍ਰਭ ਆਪਣੇ ਜਿਨ ਪੂਰੀ ਕਲ ਰਾਖੀ ਜੀ ਜੰਤ ਸਭ ਭਏ ਪਵਿੱਤਰ ਸਤਿਗੁਰ ਕੀ ਸੱਚ ਸਾਖੀ ਬਿਗਨ ਬਿਨਾ ਸੰ ਸਭ ਦੁੱਖ ਨਾਸ਼ਨ ਸਤਿਗੁਰ ਨਾਮ ਦਿਰੜਾਇਆ ਕੋਏ ਪਾਪ ਭਏ ਸਭ ਪਾਵਨ ਜਨ ਤਨਿਕ ਸੁਖ ਘਰ ਆਇਆ ਬੇਗਨਾ ਬਿਨਾਸਨ ਸਭ ਦੁਖ ਨਾਸ਼ਨ ਸਤਿਗੁਰ ਦਾ ਮਜਰੜਾਇ ਕੋਈ ਪਾਪ ਪਏ ਸਭ ਪਾਵਨ ਜਗਤ ਨਾਨਕ ਸੁਖ ਘਰ ਆਇਆ ਵਾਹਿਗੁਰਜੀ ਦਾ ਖਾਲਸਾ ਵਾਹਿਗੁਰਜੀ ਕੀ ਫਤਿਹ